ਜੀ ਲੜਕੀ ਨੇ ਸਟੇਟਮੈਂਟ ਦਿੱਤੀ ਸੀ ਬਿਆਨ ਲਿਖਾਇਆ ਸੀਗਾ ਜਿਹਦੇ ਬਿਹਾਵ ਤੇ ਆਪਾਂ ਤਿੰਨ ਬੰਦਿਆਂ ਦੇ ਖਿਲਾਫ 375 ਟੀ ਦਾ ਮੁਕੱਦਮਾ ਅਰਜੀ ਕੀਤਾ ਹੈ ਕਿਸੇ ਨੇ ਵੀ ਕੋਈ ਇਹੋ ਜਿਹਾ ਇਨਸੀਡੈਂਟ ਹੁੰਦਾ ਨਾ ਦੇਖਿਆ ਨਾ ਸੁਣਿਆ ਕੋਈ ਸਾਡੇ ਉਹਦੇ ਵਿੱਚ ਨਹੀਂ ਆਇਆ ਸਾਡੀ ਨੋਲੇਜ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਆਇਆ ਬਿਆਨ ਦੇ ਵਿੱਚ ਇਹੀ ਲਿਖਾਇਆ ਕਿ ਉਹ ਇੱਥੇ ਪੜਦੀ ਹੈ ਕਾਲਜ ਦੇ ਵਿੱਚ ਤੇ ਉੱਥੇ ਤਿੰਨ ਲੜਕੇ ਆ ਰਹੇ ਜਿਹੜਾ ਹੈਗਾ ਉਹਨੂੰ ਬੁਲਾ ਕੇ ਉਹਦੇ ਨਾਲ ਜ਼ਬਰਦਸਤੀ ਕੀਤੀ ਹੈ ਰੇਪ ਕੀਤਾ ਹੈ ਇਹ ਕਾਲਜ ਦੇ ਵਿੱਚ ਹੋਇਆ। ਉਹ ਲੜਕੀ ਦੇ ਬਿਆਨ ਦੇ ਅਕੋਰਡਿੰਗ ਤਾਂ ਇਹੀ ਹੈ ਵੀ ਬਾਕੀ ਜਿਹੜਾ ਹੈਗਾ ਆਪਾਂ ਫਰਦਰ ਦੀ ਤਫਤੀਸ਼ ਕਰਾਂਗੇ ਜੋ ਵੀ ਸਾਹਮਣੇ ਆਉਂਦਾ ਹੈ ਉਹ ਅੱਗੇ ਕਾਰਵਾਈ ਅਮਲ ਚ ਜਾਂਦੀ ਜਾਊਗੀ। ਸਾਨੂੰ ਸਿਰਫ ਇੰਨਾ ਪਤਾ ਚੱਲਿਆ ਹੈ ਕਿ ਐਫ ਆਈ ਆਰ ਦਰਜ ਹੋਈ ਹੈ। ਉਹ ਇਨਸੀਡੈਂਟ ਹੋਇਆ ਹੈ ਇਹ ਕੰਮ ਪੁਲਿਸ ਦਾ ਤਫਤੀਸ਼ ਕਰਨਾ ਹੋਇਆ ਤੇ ਕਿੱਥੇ ਹੋਇਆ ਇਹ ਉਹ ਤਫਤੀਸ਼ ਕਰਨਾ। ਨਹੀਂ ਹਾਲੇ ਤੱਕ ਮੇਰੇ ਕੋਲ ਕੋਈ ਇਹ ਇਨਫੋਰਮੇਸ਼ਨ ਨਹੀਂ ਪਹੁੰਚੀ ਕਿ ਕੌਣ ਬੱਚੀ ਹੈ, ਕੀ ਨਾਮ ਹੈ, ਕਿੱਥੋਂ ਦੀ ਹੈ, ਕੌਣ ਇਨਵੋਲਡ ਹੈ। ਲੜਕੀ ਦੇ ਅਕੋਰਡਿੰਗ ਤਾਂ ਜਿਹੜਾ ਹੈਗਾ ਉੱਥੇ ਹੋਇਆ ਹੈ ਕਾਲਜ ਦੇ ਵਿੱਚ ਹੋਇਆ ਹੈ ਕਿਸੇ ਰੂਮ ਦੇ ਵਿੱਚ ਕੋਈ ਹੈਗਾ ਉੱਪਰ ਲੈ ਵਗੈਰਾ ਬਣੀ ਹੋਈ ਹੈ ਉੱਥੇ ਹੋਇਆ ਹੈ ਬਾਕੀ ਅਸੀਂ ਦੋਸ਼ੀ ਲੈ ਕੇ ਉੱਥੇ ਜਿਹੜੀ ਹੈਗੀ ਆ ਜਾ ਕੇ ਆਵਾਂਗੇ ਉੱਤੇ ਤਫ਼ਤੀਸ਼ ਤੇ ਕਰਾਂਗੇ ਉੱਥੇ ਵੀ ਕਿੱਥੇ ਹੋਇਆ ਕਿਹੜੇ ਰੂਮ 'ਚ ਹੋਇਆ ਕੀ ਹੋਇਆ ਕਾਲਜ ਦੇ ਵਿੱਚ ਹੋਇਆ ਹੈ ਜਾਂ ਕਿੱਥੇ ਹੋਇਆ ਜੋ ਵੀ ਹੈ ਉਹ ਬਹੁਤ ਤਫ਼ਤੀਸ਼ ਦਾ ਬਾਕੀ ਇਹ ਮੈਨੂੰ ਹੁਣੇ ਪਤਾ ਲੱਗਿਆ ਕਿ ਇੱਕ ਐਫਆਈਆਰ ਲੋਜ ਹੋਈ ਹੈ ਸ਼ਾਇਦ ਜਿਹੜੀ ਲੜਕੀ ਨੇ ਐਫਆਈਆਰ ਲੋਜ ਕਰਾਈ ਹੈ ਉਹ ਸਾਡੀ ਸਟੂਡੈਂਟ ਹੈ ਪਰ ਹਲੇ ਤੱਕ ਇਸ ਤੋਂ ਜ਼ਿਆਦਾ ਇਨਫਰਮੇਸ਼ਨ ਮੇਰੇ ਕੋਲ ਨਹੀਂ ਹੈ ਨਾ ਤਾਂ ਸਾਡੇ ਕਾਲਜ ਤੇ ਅਸੀਂ ਸਾਡੇ ਕਾਲਜ ਵਿੱਚ ਇੱਕ ਔਮਨ ਸੇਫਟੀ ਸੈੱਲ ਹੈ ਇੱਕ ਗਰੀਵੈਂਸ ਸੈੱਲ ਹੈ ਨਾ ਤਾਂ ਹੁਣ ਕੋਲ ਕਿਸੇ ਨੇ ਆ ਕੇ ਕਿਸੇ ਬੱਚੀ ਨੇ ਆ ਕੇ ਕੋਈ ਆਪਣੀ ਗਰੀਵੈਂਸ ਦਰਜ ਕਰਾਈ ਨਾ ਅਸੀਂ ਸਾਰਾ ਟਾਈਮ ਸ਼ਾਮ ਤੱਕ ਇੱਥੇ ਟੀਚਰਜ਼ ਰਹਿੰਦੇ ਆ ਸਾਡੀ ਇਨਸਪੈਕਸ਼ਨ ਦੇ ਸਿਲਸਿਲੇ ਵਿੱਚ ਸਾਰਾ ਸਟਾਫ ਇੱਥੇ ਮੌਜੂਦ ਹੁੰਦਾ ਹੈ ਕਿਸੇ ਨੇ ਵੀ ਕੋਈ ਇਹੋ ਜਿਹਾ ਇਨਸੀਡੈਂਟ ਹੁੰਦਾ ਨਾ ਦੇਖਿਆ ਨਾ ਸੁਣਿਆ ਕੋਈ ਸਾਡੇ ਉਹਦੇ ਵਿੱਚ ਨਹੀਂ ਆਇਆ ਸਾਡੀ ਨੋਲੇਜ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਆਇਆ ਪੁਲਿਸ ਨੇ ਸਾਨੂੰ ਸਿਰਫ ਇੰਨਾ ਪਤਾ ਚੱਲਿਆ ਹੈ ਕਿ ਐਫ ਆਈ ਆਰ ਦਰਜ ਹੋਈ ਹੈ ਉਹ ਇਨਸੀਡੈਂਟ ਹੋਇਆ ਇਹ ਕੰਮ ਪੁਲਿਸ ਦਾ ਤਫਤੀਸ਼ ਕਰਨਾ ਹੋਇਆ ਤੇ ਕਿੱਥੇ ਹੋਇਆ ਇਹ ਉਹ ਤਫਤੀਸ਼ ਕਰਨਾ ਨਹੀਂ ਹਲੇ ਤੱਕ ਮੇਰੇ ਕੋਲ ਕੋਈ ਇਹ ਇਨਫਰਮੇਸ਼ਨ ਨਹੀਂ ਪਹੁੰਚੀ ਕਿ ਕੌਣ ਬੱਚੀ ਹੈ ਕੀ ਨਾਮ ਹੈ ਕਿੱਥੋਂ ਦੀ ਹੈ ਕੌਣ ਇਨਵੋਲਡ ਹੈ ਤੇ ਪੁਲਿਸ ਤਫਤੀਸ਼ ਕਰੂਗੀ ਤੇ ਫਿਰ ਅੱਗੇ ਪਤਾ ਲੱਗੂਗਾ ਤੁਸੀਂ ਐਸਐਚਓ ਸਾਹਿਬ ਨਾਲ ਗੱਲ ਕੀਤੀ ਹੈ ਉਹਨਾਂ ਨੇ ਕੀ ਕਿਹਾ ਉਹਨਾਂ ਨੇ ਬਸ ਇੰਨਾ ਕਿਹਾ ਕਿ ਮੈਂ ਐਫਆਈਆਰ ਦਰਜ ਹੋਈ ਹੈ ਹਾਂਜੀ ਤੁਹਾਡੇ ਕਾਲਜ ਦੀ ਬੱਚੀ ਹੈ ਬੱਚੀ ਲੜਕੀ ਹੈ ਜੀ ਲੜਕੀ ਨੇ ਸਟੇਟਮੈਂਟ ਦਿੱਤੀ ਸੀ ਬਿਆਨ ਲਖਾਇਆ ਸੀਗਾ ਜਿਹਦੇ ਬਿਹਾਵ ਤੇ ਆਪਾਂ ਤਿੰਨ ਬੰਦਿਆਂ ਦੇ ਖਿਲਾਫ 375 ਡੀ ਦਾ ਮੁਕੱਦਮਾ ਦਰਜ ਕੀਤਾ ਹੈ ਕੀ ਬਿਆਨ ਦਿੱਤਾ ਹੈ ਜੀ ਉਹਨਾਂ ਨੇ ਲੜਕੀ ਨੇ ਹਾਂਜੀ ਬਿਆਨ ਦੇ ਵਿੱਚ ਲੜਕੀ ਨੇ ਕੀ ਲਿਖਾਇਆ ਹੈ ਬਿਆਨ ਦੇ ਵਿੱਚ ਇਹ ਲਿਖਾਇਆ ਕਿ ਉਹ ਇੱਥੇ ਪੜ੍ਹਦੀ ਹੈ ਕਾਲਜ ਦੇ ਵਿੱਚ ਤੇ ਉੱਥੇ ਤਿੰਨ ਲੜਕੇ ਆ ਰਹੇ ਜਿਹੜਾ ਹੈਗਾ ਉਹਨੂੰ ਬੁਲਾ ਕੇ ਉਹਦੇ ਨਾਲ ਜ਼ਬਰਦਸਤੀ ਕੀਤੀ ਹੈ ਰੇਪ ਕੀਤਾ ਇਹ ਕਾਲਜ ਦੇ ਵਿੱਚ ਹੋਇਆ ਲੜਕੀ ਦੇ ਬਿਆਨ ਦੇ ਅਕੋਰਡਿੰਗ ਤਾਂ ਇਹੀ ਹੈ ਬਾਕੀ ਜਿਹੜਾ ਹੈਗਾ ਆਪਾਂ ਫਰਦਰ ਦੀ ਤਫਤੀਸ਼ ਕਰਾਂਗੇ ਜੋ ਵੀ ਸਾਹਮਣੇ ਆਉਂਦਾ ਉਹ ਅੱਗੇ ਕਾਰਵਾਈ ਅਮਲ ਚ ਜਾਂਦੀ ਜਾਏ ਜਿਹੜੇ ਲੜਕੇ ਨੇ ਉਹ ਵੀ ਕਾਲਜ ਦੇ ਨੇ ਜਾਂ ਕੋਈ ਹੋਰ ਨੇ ਨਹੀਂ ਇਹ ਤਫਤੀਸ਼ ਦਾ ਪਾਰਟ ਹੈ ਜੀ ਇਹਦੀ ਤਫਤੀਸ਼ ਕਰ ਰਹੇ ਆ ਅਸੀਂ ਤਫਤੀਸ਼ ਸੀ ਦੇਖਦੇ ਆ ਵੀ ਕੀ ਸਾਹਮਣੇ ਆਉਂਦਾ ਵੀ ਲੜਕੇ ਇੱਥੋਂ ਦੇ ਨੇ ਜਾਂ ਕਿਤੇ ਹੋਰ ਨੇ ਆਊਟਸਾਈਡ ਨੇ ਜੋ ਵੀ ਹੈ ਉਹ ਤਾਂ ਤੀਸ ਚ ਸਾਹਮਣੇ ਆ ਗਿਆ ਲੜਕੇ ਕਿੱਥੇ ਰਹੇ ਨਾਲ ਲੜਕੇ ਵੀ ਹਾਂ ਇੱਥੋਂ ਕਕਰਾਲੇ ਦੇ ਨੇ ਦੋ ਦੋਸ਼ੀ ਇੱਕ ਹੋਰ ਲਾਗੇ ਪਿੰਡ ਦਾ ਹੈਗਾ ਉਹ ਤਿੰਨੋ ਲੜਕੀ ਆਇਡੈਂਟੀਫਾਈ ਕਰਵਾਉਣਾ ਹੈ ਇਹ ਘਟਨਾ ਕਿੰਨੇ ਤਰੀਕ ਦੀ ਹੈ ਕਿੰਨੇ ਟਾਈਮ ਦੀ ਇਹ 27 ਤਰੀਕ ਦੀ ਜਿਹੜਾ ਹੈਗਾ ਲੜਕੀ ਨੇ ਬਿਆਨ ਦਿੱਤਾ ਹੈ ਉਹਦੇ ਅਕੋਰਡਿੰਗ 27 3 2024 ਦੀ ਘਟਨਾ ਹੈ ਇਹ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਕੱਲ ਸਾਡੇ ਕੋਲ ਆਏ ਨੇ ਕੱਲ ਬਿਆਨ ਲਖਾਇਆ ਹੈ ਔਰ ਬਿਆਨ ਖਾ ਕੇ ਨਾਰਦਗੰਢ ਰਿਫਾਇਰ ਦਰਜ ਕੀਤੀ ਗਈ ਹੈ ਤੇ ਅੱਗੇ ਅਸੀਂ ਕਾਰਵਾਈ ਚਲਾਈ ਹੈਗੀ ਹੈ ਇਹਨਾਂ ਦੇ ਲੈ ਲੈ ਕਿਉਂ ਹੋਏ 27 ਤਰੀਕ ਦੀ ਘਟਨਾ 9 ਦਿਨ ਬਾਅਦ ਪਰਚਾ ਦਰਜ ਹੋਇਆ ਨੇ ਸਾਡੇ ਕੋਲ ਕੋਈ ਡਿਲੇ ਨਹੀਂ ਹੈਗਾ ਜੀ ਲੜਕੀ ਹਾਲੇ ਆਏ ਨੇ ਸਾਡੇ ਕੋਲ ਉਹਨਾਂ ਦੇ ਉਹਨਾਂ ਦਾ ਵਰਜਨ ਹੀ ਇਹ ਹੈ ਕਿ ਲੜਕੀ ਜਿਹੜੀ ਹੈਗੀ ਆ ਉਹ ਘਬਰਾ ਗਈ ਸੀ ਡਰ ਗਈ ਸੀ ਉਹਨੇ ਕਿਸੇ ਨੂੰ ਦੱਸਿਆ ਨਹੀਂ ਹੈਗਾ ਔਰ ਇੰਨੇ ਦਿਨਾਂ ਬਾਅਦ ਜਦੋਂ ਉਹਨੇ ਆਪਣੇ ਘਰ ਦੇ ਨੂੰ ਦੱਸਿਆ ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਸਾਡੇ ਕੋਲ ਆਏ ਨੇ ਅਸੀਂ ਨਾਲ ਦੀ ਨਾਲ ਬਿਆਲ ਲੈ ਕੇ ਆਪਣੀ ਕਾਰਵਾਈ ਅੰਚ ਲੈਂਦੀ ਆ ਕੁੜੀ ਦਾ ਮੈਡੀਕਲ ਹੋ ਗਿਆ ਨਾ ਮੈਡੀਕਲ ਹੋ ਗਿਆ ਜੀ ਅੱਜ ਮੈਡੀਕਲ ਕਰਵਾ ਰਹੇ ਹਾਂ ਅਸੀਂ ਮੈਡੀਕਲ ਹੋ ਗਿਆ ਲੜਕੀ ਦਾ ਇਹ ਜਦੋਂ ਨੰਬਰ ਚ ਨਾ ਹੋਇਆਗਾ ਇਹ ਕਿੱਥੇ ਹੋਇਆਗਾ ਉਹਦੀ ਅਕੋਰਡਿੰਗ ਲੜਕੀ ਕਿੱਥੇ ਹੋਇਆ ਲੜਕੀ ਦੇ ਅਕੋਰਡਿੰਗ ਤਾਂ ਜਿਹੜਾ ਹੈਗਾ ਉੱਥੇ ਹੋਇਆ ਹੈ ਕਾਲਜ ਦੇ ਵਿੱਚ ਹੋਇਆ ਹੈ ਕਿਸੇ ਰੂਮ ਦੇ ਵਿੱਚ ਕੋਈ ਹੈਗਾ ਉੱਪਰ ਲੈਬ ਵਗੈਰਾ ਬਣੀ ਹੋਈ ਹੈ ਉੱਥੇ ਹੋਇਆ ਹੈ ਬਾਕੀ ਅਸੀਂ ਦੋਸ਼ੀ ਲੈ ਕੇ ਉੱਥੇ ਜਿਹੜੀ ਹੈਗੀ ਆ ਜਾ ਕੇ ਆਵਾਂਗੇ ਉੱਥੇ ਤਫ਼ਤੀਸ਼ ਤੇ ਕਰਾਂਗੇ ਉੱਥੇ ਵੀ ਕਿੱਥੇ ਹੋਇਆ ਕਿਹੜੇ ਰੂਮ 'ਚ ਹੋਇਆ ਕੀ ਹੋਇਆ ਕਾਲਜ ਦੇ ਵਿੱਚ ਹੋਇਆ ਹੈ ਜਾਂ ਕਿੱਥੇ ਹੋਇਆ ਜੋ ਵੀ ਹੈ ਉਹ ਬਹੁਤ ਤਫ਼ਤੀਸ਼ ਦਾ ਬਾਅਦ ਦੋ ਦੋਸ਼ੀ ਅਸੀਂ ਰਾਉਂਡ ਅਪ ਕੀਤੇ ਲੜਕਾ ਇੱਕ ਦਵਿੰਦਰ ਹੈ ਜੀ ਦਵਿੰਦਰ ਮੁੰਡਾ ਹੈਗਾ ਜਿਹੜਾ ਮੇਨ ਮੁੱਖ ਦੋਸ਼ੀ ਹੈ ਉਦੋਂ ਬਾਅਦ ਇੱਕ ਹੈਗਾ ਰਵੀਨਾ ਦਾ ਮੁੰਡਾ ਹੈ ਉਹ ਦੋਨੋਂ ਅਸੀਂ ਰਾਉਂਡ ਅਪ ਕੀਤਾ ਲੜਕੀ ਕਿਹੜੇ ਕਲਾਸ ਚ ਪੜਦੀ ਰਹੀ ਹੁੰਦੀ ਹੈ ਪੜ ਰਹੀ ਹੈ ਇੱਥੇ ਆਪਣਾ ਰਿਪਤਮਨ ਕਾਲਜ ਦੇ ਵਿੱਚ ਬੀਏ ਕਰ ਰਹੀ ਹੈ ਹੂੰ ਤੇ ਉਮਰ ਕਿੰਨੀ ਹੈ ਤੇ 18 ਸਾਲ ਤੇ 3-4 ਮਹੀਨੇ ਏਜ ਹੈ ਹਾਂਜੀ ਹੋਣ ਕਿ ਕਿਹੜੀ ਕਿਹੜੀ ਧਾਰਾ ਦੇ ਤਹਿਤ ਜੀ ਜਿਹੜਾ ਇਹਦੇ ਵਿੱਚ 376 ਡੀ ਲਗਾਈ ਹੈ ਜੀ ਅਸੀਂ ਜਿਹੜਾ ਤਿੰਨ ਲੜਕੇ ਵੇਲੇ ਜੋ ਤਬਰਸਤੀ ਕੀ 376 ਡੀ ਲਗਾਈ ਹੈ ਉਸ ਦਿਵਾਰ ਜਿਹੜੇ ਉਹਨੇ ਜਨਮਵਾਰੀ ਤੱਕ ਦੇ ਦਿੱਤੀਏ ਨੇ ਉਹਦੇ ਵਿੱਚ 506 ਲਾਈ ਹੈ 376 ਡੀ 506 ਦੇ ਵਿੱਚ ਮੁਕਾਦਮਾ ਦਰਜ ਕੀਤਾ ਅਸੀਂ ਉਸ ਕਾਲਜ ਤੇ ਕਿਉਂ ਦੇਖਿਆ ਜਾ ਕੇ ਹਾਲਾਤ ਜਿੱਥੇ ਹੋ ਸਕਦੇ ਸਨ ਹਾਂਜੀ ਹਾਂਜੀ ਅਸੀਂ ਗਏ ਆ ਉੱਥੇ ਵੀ ਅਸੀਂ ਮੌਕੇ ਤੇ ਜਾ ਕੇ ਆਏ ਆ ਉੱਥੇ ਤਫ਼ਤੀਸ਼ ਕਰ ਰਹੇ ਆ ਹੋਰ ਵੀ ਜਿਹੜਾ ਤਲਾਕਾ ਹੈਗਾ ਕੋਈ ਸੀਸੀਟੀਵੀ ਲੱਗੇ ਰਹੀ ਜਾਂ ਹੋਰ ਵੀ ਕੋਈ ਸਾਨੂੰ ਕੋਈ ਹੋਰ ਸਬੂਤ ਮਿਲਦਾ ਸਾਰੀ ਅਸੀਂ ਇਵਿਡੈਂਸ ਲੈ ਰਹੇ ਹਾਂ ਕਿੰਨੇ ਵੇਲੇ ਦੇ ਅਕੋਰਡਿੰਗ ਟੂ ਸਟੇਟਮੈਂਟ ਆਫ ਗਰਲ ਵਿਕਟਿਮ ਗਰਲ ਕੁੜੀ ਦੇ ਬਿਆਨ ਦੇ ਅਕੋਰਡਿੰਗ ਜਿਹੜਾ ਹੈਗਾ ਘਟਨਾ ਇਹ 12 ਵਜੇ ਤੇ 12 1 ਵਜੇ ਦੇ ਵਿਚ ਵਿੱਚ ਤਸਵੀਰਾਂ ਦੀ ਦਿਨੇ 12 ਵਜੇ ਦੇ ਵਿੱਚ ਵਿੱਚ 12 1 ਵਜੇ ਦੇ ਵਿੱਚ ਵਿੱਚ ਕੋਈ ਜਦੋਂ ਬੁੱਲਾ ਸੀ ਉਸ ਦਾ ਹਾਂਜੀ ਹਾਂਜੀ ਹੁਣ ਇੱਕ ਜਿਹੜਾ ਕੀਲ ਦਾ ਉਹ ਬਾਕੀ ਰਹਿੰਦੀ ਪੜ ਹਾਂਜੀ ਹਾਂਜੀ ਉਹਨੂੰ ਵੀ ਅਸੀਂ ਜਲਦੀ ਅਰੈਸਟ ਕਰ ਲਾਂਗੇ